ਕਿ ਉਹ ਬਗਲਾ ਲੋਕ ਜਿੰਨੇ ਮੱਝ ਨੇ ਸਾਰੇ ਬੋਲੂਗਾ ਵੀ ਚੱਕ ਰਿਆਂਗੇ ਠੱਡੇ ਤੇ ਫਲਾ ਦੇ ਆਗੇ ਕਿਸੇ ਨੇ ਨਹੀਂ ਚੱਕਣੇ ਜਿਨ੍ਹਾਂ ਨੇ ਚੱਕਣੇ ਹੁੰਦੇ ਤਾਂ ਪਹਿਲਾਂ 20 ਸਾਲ ਚੱਕ ਦਿੰਦੇ ਹੋ ਮੈਂ ਮੋਛਾ ਘਟਾ ਦੂਗਾ ਲੈ ਬੜਾ ਇੱਥੇ ਆਪਦਾ ਜਾ ਕੇ ਤਾਂ ਚਲੇ ਜੇ ਆਪ ਦੀ ਸਰਕਾਰੋ ਬਣਾ ਦੇ ਰਾਜਾ ਬਣ ਕੇ ਬਣਾ ਲੂਗਾ ਤੇ ਨਸਾਲ ਨਾਲੇ ਜੀਵੀ ਸਰਕਾਰ ਹੈ ਬੀਜੇਪੀ ਜੀ ਉਹ ਬਣਾ ਦੇ ਮਾਨ ਲੂਗਾ ਗੱਤ ਥੱਲੂ ਘੱਬ ਲੂਗਾ ਐਕਸ਼ਨ ਹੀ ਨਹੀਂ ਲੜਦਾ ਕਿ ਕਰ ਜੋ ਜਾਓ ਬਸ ਇੰਨਾ ਦਾ ਇਹ ਤਸਵੀਰਾਂ ਗਿੱਦੜਬਾਹ ਦੀਆਂ ਨੇ ਜਿੱਥੇ ਧਰਨੇ ਦੇ ਵਿੱਚ ਸੰਸਦ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚੇ ਨੇ ਉਹਨਾਂ ਨੇ ਗਿੱਦੜਬਾਹ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਸੰਸਦ ਦੇ ਵਿੱਚ ਉਹਨਾਂ ਦੀ ਮੰਗਾਂ ਰੱਖਾਂਗਾ ਤੇ ਉਹਨਾਂ ਨੂੰ ਪੂਰਾ ਵੀ ਕਰਵਾਵਾਂਗਾ ਰੇਲਵੇ ਅੰਡਰ ਬ੍ਰਿਜ ਦੀ ਮਨਜ਼ੂਰੀ ਵੀ ਲੈ ਕੇ ਆਵਾਂਗਾ ਰੇਲਵੇ ਲਾਈਨ ਦੇ ਦੂਜੇ ਪਾਸੇ ਸਥਿਤ ਬੈਂਟਾਬਾਦ ਅਤੇ ਪਿੰਡ ਵਾਸੀਆਂ ਦੇ ਵੱਲੋਂ ਬਣਾਈ ਗਈ ਸੰਘਰਸ਼ ਕਮੇਟੀ ਵੱਲੋਂ ਰੇਲਵੇ ਅੰਡਰਗਰਾਉਂਡ ਬ੍ਰਿਜ ਬਣਾਉਣ ਵਾਸਤੇ ਅਤੇ ਬਾਕੀ ਮੰਗਾਂ ਨੂੰ ਲੈ ਕੇ ਤਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ ਪੈਂਟਾਬਾਦ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸ਼ਹਿਰ ਦੀ ਸਭ ਤੋਂ ਵੱਧ ਆਬਾਦੀ ਦੇ ਬਰਾਬਰ ਹੋਣ ਦੇ ਬਾਵਜੂਦ ਵੀ ਅੱਜ ਤੱਕ ਕਿਸੇ ਵੀ ਸਿਆਸੀ ਪਾਰਟੀ ਦੇ ਆਗੂ ਨੇ ਉਹਨਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵੱਲ ਧਿਆਨ ਨਹੀਂ ਦਿੱਤਾ। ਉਹਦੇ ਅੰਦਰ ਬਣਾਇਆ ਇੱਥੇ ਤੁਹਾਨੂੰ ਅਸੀਂ ਤਾਂ ਦੇ ਦਿੰਦੇ ਇੱਥੇ ਬਾਈ ਜੀ ਐਵੇਂ ਰਾਜੂ ਜੀ ਐਵੇਂ ਬੁਲਾ ਲੈਂਦੇ ਉੱਥੋਂ ਇੱਥੋਂ ਕਨੈਕਟੀਵਿਟੀ ਉਧਰ ਕਿਵੇਂ ਕਰ ਲੈਂਦੇ ਐਵੇਂ ਦੇਖੋ ਚਲੋ ਫਿਰ ਸਭੂ ਗੱਲ ਕਰਦੇ ਰਾਜੀ ਜੀ ਤੁਸੀਂ ਮੇਰੇ ਨਾਲ ਗੱਲ ਨਹੀਂ ਕਰੀਂ ਤੈਨੂੰ ਸੁਣ ਲੋ ਮੈਂ ਇੱਧਰ ਪਾ ਕੋਈ ਗੱਲ ਨਹੀਂ ਉਹ ਬਾਈ ਜੀ ਇੱਕ ਮਿੰਟ ਕੋਲ ਨਹੀਂ ਇੱਕ ਮਿੰਟ ਇਹ ਬਾਈ ਕੋਈ ਨਹੀਂ ਕੋਈ ਨਹੀਂ ਬਾਈ ਜੀ ਮੇਰੀ ਗੱਲ ਹੈ ਮੈਂ ਤਾਂ ਕਰਦਾ ਮੈਂ ਇੱਕ ਮਿੰਟ ਬਾਈ ਉਹ ਬਾਈ ਜੀ ਵੇਖੋ ਬਾਈ ਜੀ ਗੱਲ ਇਹ ਹੈ ਝੂਠ ਬਣਾ ਲਓ ਜਿੰਨੇ ਮਰਜ਼ੀ ਮੈਂ ਸਾਰੇ ਬੋਲ ਦੂੰਗਾ ਵੀ ਚੱਕ ਲਿਆਂਗੇ ਠੱਡੇ ਦੇ ਫਲਾ ਦੇਾਂਗੇ ਕਿਸੇ ਨਹੀਂ ਚੱਕਣੇ ਜਿਨ੍ਹਾਂ ਨੇ ਚੱਕਣੇ ਹੁੰਦੇ ਤਾਂ ਪਹਿਲਾਂ 20 ਸਾਲ ਚੱਕ ਦਿੰਦੇ ਹੋ ਮੈਂ ਮੋਛਾ ਕਟਾ ਦੂੰਗਾ ਲੈ ਬਰਾ ਇੱਥੇ ਆ ਕੇ ਬਤਾਓ ਜਾ ਕਹਤਾ ਚੈਲੇ ਜੇ ਆਪ ਦੀ ਸਰਕਾਰੋ ਬਣਾ ਦੇ ਰਾਜਾ ਬਣੀ ਵੜਾ ਲੂਗਾ 3 ਸਾਲ ਨਾਲੇ ਜੀ ਸਰਕਾਰ ਹੈ ਬੀਜੇਪੀ ਵੀ ਉਹ ਬਣਾ ਦੇ ਮਾਨ ਲਊਗਾ ਗੱਤ ਥੱਲੇ ਟੱਪ ਜੂਗਾ ਇਲੈਕਸ਼ਨ ਹੀ ਨਹੀਂ ਲੜਦਾ ਕਿੱਧਰ ਜਾਊਗਾ ਤਬਾ ਇੰਨਾ ਨਾ ਕਰਦਾ ਐਵੇਂ ਵਿਚਾਰੇ ਇਹ ਬੰਦਿਆਂ ਦੇ ਵਿਚਾਰੇ ਨੇ ਥੇ ਸੱਚੀ ਇਹ ਮੈਨੂੰ ਮੈਂ ਕਿਉਂ ਗੱਲ ਕਰਦਾ ਇਹ ਕਹਿਣਗੇ ਯਾਰ ਵੜਿੰਗੇ ਸੱਚੀ ਗੱਲ ਕਰਦਾ ਸੀ ਬੜਾ ਪਛਮੂਆ ਦਾ ਹੋ ਗਊਸ਼ਾਲਾ ਅਸਤੇ ਜੀ ਮੰਗਿਆ ਉਹ ਗਊਸ਼ਾਲਾ ਅਸਤੇ ਭਰਾਮਣੇ ਖਾ ਚਾਹੀਦੀ ਹੈ ਆਪਾਂ ਇਹ ਕੋਈ ਅਵਾਰਾ ਪਸ਼ੂਆਂ ਦਾ ਸਾਡੇ ਇਥੋਂ ਲਾਗ ਕਰੋ ਗਊਸ਼ਾਲਾ ਭਵੇਂ ਜਿੱਤੀ ਮਰਜੀ ਬਣਾਓ ਮਸਲਾ ਮੈਂ ਤੁਹਾਨੂੰ ਸੱਚੀ ਮਸਲਾ ਤਾਂ ਹੋਈ ਹੈ ਇੱਧਰ ਜਿਹੜਾ ਸਾਰੇ ਇਹ ਜਿਹੜੀ ਗਊਸ਼ਾਲਾ ਦੀ ਵੀ ਪ੍ਰੋਬਲਮ ਹੈ گاਵਾ ਤੇ ਠੱਕਿਆਂ ਦੀ ਪ੍ਰੋਬਲਮ ਹੈ ਜਿਹੜੀ ਇਹ ਇੱਕ ਜਗ੍ਹਾ ਤੇ ਗਿਦਰਬਾਦੀ ਪ੍ਰੋਬਲਮ ਨਹੀਂ ਪੂਰੇ ਹਿੰਦੁਸਤਾਨ ਦੀ ਪ੍ਰੋਬਲਮ ਇੱਕ ਦੀ ਬਠਿੰਡੇ ਦੀ ਪ੍ਰੋਬਲਮ ਹੈ ਦੇਖੋ ਮੈਂ ਇਹ ਛੇਤੀ ਮਰ ਜਾਂਦੀ ਤਾਂ ਆਮ ਆਦਮੀ ਪਾਰਟੀ ਨੇ ਗਊਆਂ ਕਰਤੀਆਂ ਸਾਡੇ ਵੇਲੇ ਵੀ ਗਊਆਂ ਸੀ ਕਾਲੀਆਂ ਵੇਲੇ ਵੀ ਸੀ ਭਾਜਪਾ ਦਾ ਰਾਜ ਹੈ ਉੱਥੇ ਵੀ ਗਊਆਂ ਹੈ ਕਿਉਂਕਿ ਗਊ ਮਾਤਾ ਨੂੰ ਕੋਈ ਇੱਧਰ ਉੱਧਰ ਹੁੰਦਾ ਨਹੀਂ ਕੋਈ ਸ਼ੌਣ ਨਹੀਂ ਦਿੰਦਾ ਤੇ ਗਊ ਮਾਤਾ ਵਿਚਾਰੀ ਜਦੋਂ ਫੰਡਰ ਹੋ ਜਾਂਦੀ ਉਹਨੂੰ ਕਰ ਦਿੰਦੇ ਆ ਉਹ ਸਰ ਉਹੋ ਬਾਤ ਠੀਕ ਹੈ ਤੇਰੀ ਮੰਗ ਦੀ ਕੇਂਦਰ ਤੋਂ ਕਰਨੀ ਹੈ ਮੈਂ ਕਰ ਲਾਂਗਾ ਲੜਾਈ ਲੜੂਗਾ 100% ਛੋਟੇ ਪੈਲ ਦੀ ਅੰਡਰਪਾਸ ਦੀ ਕਿਰਾਏ ਕਰਕੇ ਫਿਰ ਤਾਂ ਬਗੜਾ ਉਦੋਂ ਸੇਮ ਦਾ ਪਾਣੀ ਦਾ ਆਉਂਦਾ ਨਹੀਂ ਇੱਥੇ ਪਿੰਠਾ ਵਾਚ ਪਾਣੀ ਨਹੀਂ ਆਉਂਦਾ ਚਾਹ ਦੋ ਪਾਣੀ ਤਾਂ ਇੱਕ ਮਿੰਟ ਇੱਕ ਮਿੰਟ ਤੇਰੇ ਪਾਣੀ ਦੀ ਟੈਂਕੀ ਉਹ ਸਾਡੇ ਦੇ ਵੀ ਅਸੀਂ ਥਾਂ ਦੇ ਕੇ ਸੀ ਤੇ ਹੁਣ ਉਹ ਪਾਣੀ ਦੀ ਟੈਂਕੀ ਬਣ ਸਕਦੀ ਹੈ ਕੋਈ ਵੱਡਾ ਇੱਕ ਮਿੰਟ ਸੈਂ ਜੀ ਉਹ ਗੱਲ ਕਰਨ ਦੇ ਮੈਂ ਸਮਝ ਗਿਆ ਥੋੜਾ ਪਾਣੀ ਹੀ ਬਸ ਹੋ ਗਿਆ ਮੈਂ ਕਿਹੜੀਸ ਆਨਲਾਈਨ ਨਾਲ ਦੀ ਪਾਣੀ ਦੀ ਟੈਂਕੀ ਐ ਸੇ ਬਣਤਾ ਗਈ ਐ ਤੇ ਪਾਣੀ ਦੀ ਜੇ ਵਾਟਰ ਰਕ ਦੀ ਟੈਂਕੀ ਬਣ ਜੂਗੀ ਤੇ ਫਿਰ ਸਰਪਲਾਈ ਥੋੜੇ ਪੂਰੀ ਹੋ ਜੂਗੀ ਉਧਰੋਂ ਆਉਂਦਾ ਹੁੰਦਾ ਇੱਧਰ ਪਾਣੀ ਡਾਊਨ ਹੋ ਜਾਂਦਾ ਪਾਣੀ ਥੋੜੇ ਆਉਂਦਾ ਨਹੀਂ ਉਹ ਟੈਂਕੀ ਐਸੇ ਅਸੀਂ ਉਦੋਂ ਥਾਂ ਵੀ ਛੱਡ ਕੇ ਜੇ ਸੀ ਤੇ ਕਨ ਉਹ ਹੁਣ ਸੈਂਟਰ ਦੀ ਜਿਹੜੀ ਸਕੀਮ ਐ ਉਹਦੇ ਤਹਿਤ ਉਹ ਪ੍ਰਕਾਸ਼ ਹੋ ਗਈ ਐ ਤੇ ਆਪਾਂ ਉਹ ਟੈਂਕੀ ਬਣਾ ਸਕਦੇ ਐ ਟੈਂਕੀ ਤੇ ਆਪਾਂ ਬਣ ਜਾਏਗੀ ਪਾਣੀ ਪੂਰਾ ਟੈਂਕੀ ਦੇ ਨਾਲ ਹੋ ਜਾਏਗਾ ਇਹ ਸੰਪੀਂ ਬੈਠੇ ਦਾ ਸਰਕਾਰ ਚਾਹੇ ਇਸ ਪਾਸੇ ਸੁਵੇਰੀ ਬਣਾਵੇ ਪੁੱਲ ਚੌਂਕੀ ਦੋ ਕਮਰੇ ਲੈ ਕੇ ਪਰ ਯਾਰ ਔਖੇ ਪੁਲ ਸਥਾਨ ਤੇ ਇੱਥੇ ਪੁਲ ਚੌਂਕੀ ਦਾ ਮੈਨੂੰ ਸਮਝ ਨਹੀਂ ਆਈ ਏ ਕੀ ਗੱਲ ਹੈ ਕੋਈ ਇਹ ਨਾਲ ਕੀ ਫਰਕ ਪਊਗਾ ਹਾਂਜੀ ਨਹੀਂ ਬਾਈ ਜੀ ਵੇਖੋ ਗੱਲ ਸੁਣੋ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੈਂ ਗੱਲ ਨਾ ਜੀ ਜਾਇਜ਼ ਕਰਦਾ ਔਰ ਖਾਣੇ ਦੇ ਦਾ ਪੂਰੇ ਬੰਦੇ ਨਹੀਂ ਉਹ ਵੱਡਾ ਖਾਣਾ ਉੱਥੋਂ ਤਾਂ ਚੋਰੀ ਰੁਕਦੀ ਨਹੀਂ ਉਹਨਾਂ ਤੋਂ ਉੱਥੇ ਖਾਣੇ ਦੇ ਦਾ 30 ਬੰਦੇ ਹੈ ਚਾਹੀਦਾ 150 ਬੰਦੇ ਇੱਥੇ ਚੌਕੀ ਬਣਾ ਕੇ ਉੱਥੋਂ ਵਾਲੇ ਪਾਸੇ ਇੱਥੇ ਪੈ ਜਾਣਗੇ ਕੰਮ ਫੇਰੂ ਜੇ ਕੋਈ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਚੌਕੀ ਦਾ ਕੋਈ ਫਾਇਦਾ ਹੋਵੇ ਕਿ ਆਹ ਦਾ ਪਾਰ ਚੌਕੀ ਹੈ ਜੇ ਖਾਣੇ ਵਾਲੇ ਦਾ ਜੇ ਇੱਥੋਂ ਸਰਕਾਰੀ ਹਸਪਤਾਲ ਬਾਈ ਦੀ ਜਮਾ ਨਹੀਂ ਬੰਨਣਾ ਕੋਈ ਦੁਨੀਆ ਦੀ ਤਾਕਤ ਵੱਡਾ ਹਸਪਤਾਲ ਪਿੰਡ ਤੇ ਬਣਾ ਨਹੀਂ ਸਕਦਾ ਅੱਜ ਪੈਰੇ ਆ ਭਾਵੇਂ ਮੇਰੇ ਪ੍ਰਾਹਰੇ ਕੌਂਦੀ ਲੱਗੇ ਦਿਨੇ ਦਿਨ ਮਰਜੀ ਕਰਦੇ ਰਹਿ। ਪਰ ਉਹਨਾਂ ਦਾ ਸਰਕਾਰ ਨੇ ਮਹਿਤਾ ਬਣਾਉਂਗਈ। ਸਰਕਾਰ ਤੋਂ ਤਾਂ ਉਸੇ ਬਾਤ ਲੂੰਗੀ ਪੂਰਾ ਹੁੰਦਾ ਟੁਟਿਆ ਢਿੱਗਰੀ ਹੁੰਦਾ ਜਿਹੜਾ 100 ਦਾ 40 ਸਾਲਾਂ ਦਾ ਬਣਿਆ। ਛੋਟੇ ਨਵਾਂ ਜ਼ਮੀਨ ਲੈ ਕੇ ਇਹਦੇ ਦੇ ਬਣਾਇਆ ਸਰਕਾਰ ਨੇ। ਮੈਂ ਬਣਾਇਆ ਉੱਥੇ ਇੱਕ ਮਸਾ ਹਸਪਤਾਲ ਨਾਲੀ। ਜੱਚਾ ਬੱਚਾ ਹਸਪਤਾਲ। ਮੈਂ ਗੱਲ ਖੜੀ ਕਰਦਾ ਕਿ ਮੇਰੀ ਗੱਲ ਝੂਠੋਵੇਂ ਮੈਨੂੰ ਯਾਰ ਮੈਂ ਦੱਸਾਂ ਜਿਹੜਾ ਫੇੜਾ ਜੇ ਧਰਨੋ ਮੈਨੂੰ। ਕਿ ਤੂੰ ਕਹਿੰਦਾ ਸੀ ਨਹੀਂ ਪਰ ਮੈਂ ਥੋੜਾ ਥੋੜਾ ਮੈਂ ਕਹਿੰਦਾ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਤੁਹਾਡਾ ਪੁੱਤਰ ਹੈ ਤੁਹਾਡਾ ਭਰਾ ਹੈ ਸਰਕਾਰੀ ਹਸਪਤਾਲ ਤੇ ਜਨਰਲ ਦੀ 8-10 ਕਰੋੜ ਰੁਪਈਆ ਲੱਗਣਾ ਹੈ ਇੱਥੇ ਸਫਾਈ ਕਰੂਚਾਰੀ ਨੂੰ ਤਾਂ ਇਹਨਾਂ ਦੇ ਬੰਦੇ ਹੈ ਨਹੀਂ ਜੀ ਸਿਗਰਟ ਚੀਂ ਜਾਂਦ ਕੱਢਦੀ ਟਰੈਕਟਰ ਤਾਂ ਠੀਕ ਨਹੀਂ ਹੁੰਦਾ ਇਹਨਾਂ ਤੋਂ ਮੈਨੂੰ ਨਹੀਂ ਲੱਗਦਾ ਸਰਕਾਰੀ ਹਸਪਤਾਲ ਬੈਂਕ ਸ਼ਾਖਾ ਇਹ ਕੀ ਹੈ जोर ला सदा मैम ऑफ पार्लियामेंट एम का भी बैंक शाखा का भी एम कराए इधरले पास एम बैंक शाखा जी गल हो बैंक का जनस मिनिस्टर जी देश की है सब तीन तो बैंक थले हीजेपी भी सरकार से मैं जाके आपकी चिट्ठी ला के लिखूंगा तो मैं मैडम कह के एक अंधी शाखा इधर खड़ा दूंगा एक अब दो ए टी एम खिला दूंगा सरकारी बैक ਇਹ ਮੈਂ ਕਰ ਸਕਦਾ ਲਾਇਬ੍ਰੇਰੀ ਨਹੀਂ ਮੰਗ ਮੈਂ ਬਣਾ ਸਕਦਾ ਲਾਇਬ੍ਰੇਰੀ ਬਣ ਸਕਦੀ ਹੈ ਪਰ ਹੁਣ ਅਗਲੀ ਗੱਲ ਲਾਇਬ੍ਰੇਰੀ ਨੂੰ ਬੈਠਾ ਸੁਣ ਲੋ ਧਿਆਨ ਨਾਲ ਲਾਇਬ੍ਰੇਰੀ ਚਲਾਊਗਾ ਕੌਣ ਜਿੰਨੀਆਂ ਲਾਇਬ੍ਰੇਰੀਆਂ ਐ ਬਣਾਈਆਂ ਐ ਉਹ ਸਾਗੀਆਂ ਦੀਆਂ ਕਿਤਾਬਾਂ ਲੋਕ ਘਰੇ ਲੈ ਜਾਂਦੇ ਆ ਕਿਉਂਕਿ ਬੰਦਾ ਤਾਂ ਉੱਥੇ ਸਰਕਾਰ ਲਾਉਂਦੀ ਨਹੀਂ ਲਾਇਬ੍ਰੇਰੀ ਤੇ ਜਾਂ ਤਾਂ ਸਰਕਾਰੀ ਬੱਲਾ ਹੋਵੇ ਸੁਭਾ ਤੇ ਪੁਲਿਸ ਚੌਕੀ ਤੇ ਕਰੇ ਬਣੂਗਾ ਮੈਨੂੰ ਪਸ਼ੂ ਦਾ ਪਸ਼ੂ ਆਲਾ ਸਿੱਧਾ ਉੱਪਰਲੇ ਵੱਸੇ ਗਿਆ ਉਹ ਪਸ਼ੂ ਵਾਲਾ ਤੇ ਦਰਾਈ ਸ ਆ ਪਸ਼ੂ ਆਲਾ ਜਿਹੜਾ ਨਹੀਂ ਗਊਸ਼ ਗਊਸ਼ਾਂ ਦੀ ਮੰਗ ਗਊਜਾ ਲਾਉਂ ਸੰਗੋ ਕਿੱਦਾਂ ਕਰਦਾ ਠੀਕ ਹੈ ਗੰਢੀ ਕੋਲ ਕੋ ਥਾਂ ਕਿੱਥੇ ਜਦੋਂ ਪਸ਼ੂ ਬੀਤੇ ਜਾਣ ਕਰੀਏ ਇਹ ਨਾਲ ਜੋ ਨਹੀਂ ਹੈ ਦੇਖੋ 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 ਭਾਈ ਮੈਂ ਤੁਹਾਨੂੰ ਡੀਮੋਰਲਾਈਜ਼ ਨਹੀਂ ਕਰਦਾ ਮਰਾਸ਼ ਕਰਦਾ ਹੁਣ ਤੁਸੀਂ ਇੱਕ ਦਾ ਸਟੇਡੀਅਮ ਆਈਏ ਦੇਖੋ ਮੇਰੀ ਬੈਂਟ ਇੱਕ ਮਾਟਰ ਡਾਕਸ ਮੰਗਿਆ ਪਾਣੀ ਵਾਲਾ ਤੇਤੀ ਲਾਇਬ੍ਰੇਰੀ ਮੰਗੀ ਐ ਜਿਹੜਾ ਬੈਂਕ ਆ ਉਹਦਾ ਪ੍ਰਾਈਵੇਟ ਖਾਤੇ ਆਊਗਾ ਕਿਸੇ ਦੀ ਖਾਤੇ ਕਿਰਾਏ ਤੇ ਲਊਗਾ ਉਧਾਰੂਗਾ ਚੌਥੀ ਤੁਸੀਂ ਪੁੱਛ ਚੁੱਕੀ ਮੰਗੀ ਐਨੀ ਤਾਂ ਤੁਹਾਡੇ ਜਿੱਦਣ ਵਾਲੇ ਸਰਕਾਰੀ ਥਾਂ ਐ ਨਹੀਂ ਔਰ ਸਰਕਾਰੀ ਸਾਡੇ ਬੱਚੇ ਮਰ ਰਹੇ ਥਾ ਘਰ ਘਰ ਦੇ ਡਰਗਸ ਦੀਆਂ ਲੱਈਏ ਇੱਥੇ ਭਾਜੀ ਉਹ ਨਹੀਂ ਲੈ ਕੇ ਦੇਣੀ ਕਿਸੇ ਨੇ ਰਾਜੂ ਸਾਹਿਬ ਜੇ ਕੋਈ ਸਰਕਾਰ ਮੁੱਲ ਲੈ ਕੇ ਦਿੰਦੀ ਹੋਵੇ ਨਾ ਜੀ ਐ ਵੇਖੋ ਮੇਰਾ ਚਾਚਾ ਬਚਾ ਹੱਤੋਂ ਉਹਦੇ ਅੰਦਰ ਬਣਾਇਆ ਇੱਥੇ ਤੁਹਾਨੂੰ ਅਸੀਂ ਥਾਂ ਦੇ ਦਿੰਦੇ ਇੱਥੇ ਭਾਈ ਜੀ ਇਸ ਕੋਲ ਲਾ ਲੈਂਦੇ ਐਵੇਂ ਰਾਜੂ ਜੀ ਐਵੇਂ ਬੁਲਾ ਲੈਂਦੇ ਉੱਥੋਂ ਇੱਥੋਂ ਕਨੈਕਟੀਵਿਟੀ ਉਧਰ ਕਿਵੇਂ ਕਰ ਲੈਂਦੇ ਹੈ ਦੇਖੋ ਪੁੱਤ ਯਾਰ ਮੈਨੂੰ ਬੱਦ ਛੱਡ ਦੇ ਚਲੋ ਫਿਰ ਸਾਨੂੰ ਗੱਲ ਕਰਦੇ ਰਾਜੀ ਜੀ ਤੁਸੀਂ ਮੇਰੇ ਕੋਲ ਜਾਰੀ ਸਿਆਣੀ ਨੂੰ ਤੈਨੂੰ ਸੁਣ ਲਓ ਮੈਂ ਇੱਧਰ ਪਾ ਕੋਈ ਗੱਲ ਵੀ ਉਹ ਭਾਈ ਜੀ ਇੱਕ ਮਿੰਟ ਉਹ ਭਾਈ ਜੀ ਇੱਕ ਮਿੰਟ ਇਹ ਤਾਂ ਕੋਈ ਨਹੀਂ ਕੋਈ ਨਹੀਂ ਭਾਈ ਜੀ ਮੇਰੀ ਗੱਲ ਹੈ ਮੈਂ ਤਾਂ ਕਰਦਾ ਮੈਂ ਇੱਕ ਮਿੰਟ ਭਾਈ ਕੋਈ ਨਹੀਂ ਭਾਈ ਜੀ ਕੋਈ ਨਹੀਂ ਦੇਖੋ ਭਾਈ ਦੀ ਗੱਲ ਇਹ ਹੈ ਝੂਠ ਬਣਾ ਲਓ ਜਿੰਨੇ ਮਰਜੀ ਮੈਂ ਸਾਰੇ ਬੋਲ ਦੂੰਗਾ ਵੀ ਚੱਕ ਰਿਆਂਗੇ ਠੱਡੇ ਤੇ ਫਲਾਾਂ ਦੇ ਆ ਵੀ ਕਿਸੇ ਨੇ ਨਹੀਂ ਚੱਕਣੇ ਜਿਹਨਾਂ ਨੇ ਚੱਕਣੇ ਹੁੰਦੇ ਤਾਂ ਪਹਿਲਾਂ 20 ਸਾਲ ਚੱਕ ਦਿੰਦੇ ਹੋ ਮੈਂ ਮੂੰਛਾ ਕਟਾ ਦੂੰਗਾ ਲੈ ਬੜਾ ਇੱਥੇ ਹੱਥ ਬਤਾ ਜਾ ਕੇ ਕਹਤਾ ਚੱਲੇ ਜੋ ਆਪ ਦੀ ਸਰਕਾਰ ਉਹ ਬਣਾ ਦੇ ਰਾਜਾ ਆਪਣੇ ਘੁਣਾ ਦੂੰਗਾ 3 ਸਾਲ ਨਾਲੇ ਜੀ ਸਰਕਾਰ ਹੈ ਬੀਜੇਪੀ ਵੀ ਉਹ ਬਣਾ ਦੇ ਮੰਨ ਲਊਗਾ ਗੱਤ ਥੱਲੇੋਂ ਟੱਪ ਜੀ